rana balachauria ਦੇ ਘਰ ਅਸੀਂ ਅੱਜ ਬੈਠੇ ਹੋਏ ਹਾਂ। ਬੜੇ ਅਫਸੋਸ ਦੀ ਗੱਲ ਹੈ, ਇੱਕ ਐਸਾ ਯੰਗ ਪਰਸਨ ਜੋ ਨਸ਼ਿਆਂ ਤੋਂ ਹਰ ਇਨਸਾਨ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਨੌਜਵਾਨ ਬੱਚਿਆਂ ਨੂੰ ਦੂਰ ਰੱਖ ਰਿਹਾ ਸੀ, ਪਿੰਡ ਦੇ ਵਿੱਚ ਲੋਕਾਂ ਨੂੰ ਖੇਡਣ ਵਾਸਤੇ ਪ੍ਰੋ- ਪ੍ਰੋਤਸਾਹਿਤ ਕਰ ਰਿਹਾ ਸੀ, ਉਸ ਦੀ ਕਿਸੇ ਨੇ ਹੱਤਿਆ ਕਰ ਦਿੱਤੀ। ਹੱਤਿਆ ਕਰਨ ਵਾਲੇ ਨੂੰ ਕੀ ਮਿਲਿਆ? ਨੌਜਵਾਨ ਬੱਚਾ ਚਲਾ ਗਿਆ, ਮਾਂ ਤੋਂ, ਆਪਣੇ ਪਰਿਵਾਰ ਤੋਂ ਬੱਚਾ ਦੂਰ ਹੋ ਗਿਆ। ਦੁੱਖ ਲੱਗਦਾ ਹੈ ਇਹ ਸਭ ਰਿਕਾਰਡ ਕਰਦੇ ਹੋਏ ਵੀ ਕਿ ਇਹਨਾਂ ਤੋਂ ਕੀ ਪੁੱਛਿਆ ਜਾਵੇ ਜਿਨ੍ਹਾਂ ਦਾ ਸਭ ਕੁਝ ਚਲਾ ਗਿਆ। rana balachauria ਦੇ ਚਾਚਾ ਜੀ ਸਾਡੇ ਨਾਲ ਬੈਠੇ ਨੇ, ਪੂਰਾ ਜੁਆਇੰਟ ਫੈਮਿਲੀ ਦੇ ਵਿੱਚ ਉਹ ਰਹਿੰਦੇ ਸੀ, ਸੋ ਗੱਲਬਾਤ ਉਹਨਾਂ ਦੇ ਨਾਲ ਕਰਦੇ ਨੇ। ਅ, ਚਾਚਾ ਜੀ, ਬਹੁਤ ਅਫਸੋਸ ਹੈ ਕਿਉਂਕਿ ਅ, rana balachauria ਜੋ ਕੰਮ ਕਰ ਰਿਹਾ ਸੀ, ਮੈਨੂੰ ਲੱਗਦਾ ਕਿ ਕੋਈ ਕੋਈ ਬੰਦਾ ਇੱਦਾਂ ਦਾ ਕੰਮ ਕਰਦਾ ਹੈ, ਖਿਡਾਰੀ ਬਣ ਕੇ ਹੋਰ ਖਿਡਾਰੀ ਪੈਦਾ ਕਰਨਾ, ਦੇਸ਼ ਵਾਸਤੇ ਨਾਮ ਉੱਚਾ ਕਰਨਾ। ਕੀ ਕਹੋਗੇ ਕਿ ਕਿਵੇਂ ਤੁਸੀਂ ਮਹਿਸੂਸ ਕਰ ਰਹੇ ਹੋ ਇਸ ਵੇਲੇ, ਕਿਉਂਕਿ ਦਸ ਦਿਨ ਪਹਿਲੇ ਤੁਸੀਂ ਇਕੱਠੇ ਹੋਏ ਸੀ, ਬੜਾ ਖੁਸ਼ੀ ਦਾ ਮਾਹੌਲ ਸੀ, ਹੁਣ ਕਿੰਨਾ ਗਮ ਦੇ ਵਿੱਚ ਸਾਰੇ ਨੇ।
ਹਾਲੇ ਤੱਕ ਤਾਂ ਸਾਡੀ ਬਹੂ ਦੀ ਮਹਿੰਦੀ ਵੀ ਨਹੀਂ ਸੁੱਕੀ ਹੱਥਾਂ ਦੀ। ਹੁਣ ਸਾਨੂੰ ਅਫਸੋਸ ਇਹ ਹੋ ਰਿਹਾ ਕਿ ਉਹਨੂੰ Kabaddi ਨੂੰ ਪ੍ਰਮੋਟ ਹੀ ਨਹੀਂ ਕਰਨਾ ਚਾਹੀਦਾ, ਕਿਉਂਕਿ ਉਹਨਾਂ ਆਪਣੇ ਵੱਲ ਤੇ ਬੜਾ ਅੱਛਾ ਉਪਰਾਲਾ ਕੀਤਾ ਤਾ ਕਿ punjab ਦੀ ਜਿਹੜੀ ਨੌਜਵਾਨੀ ਹੈ ਉਹਨੂੰ ਨਸ਼ਾ ਮੁਕਤ ਕੀਤਾ ਜਾਵੇ, ਪਰ ਸ਼ਾਇਦ ਲੋਕ ਨਹੀਂ ਚਾਹੁੰਦੇ ਕੁਛ ਇੱਦਾਂ ਦੇ ਕਿ ਕਿਸੇ ਖੇਡ ਦੇ ਨੂੰ ਜਿਹੜਾ ਬੱਚਾ ਪ੍ਰਮੋਟ ਕਰ ਰਿਹਾ, ਕਿਸੇ ਨਾਲ ਉਹਦੀ ਕੋਈ ਦੁਸ਼ਮਣੀ ਨਹੀਂ ਸੀ, ਕੋਈ ਲਾਗ ਡਾਟ ਨਹੀਂ ਸੀ।
ਹਾਂ,
ਸਾਡੇ ਵੀ ਸਮਝ ਤੋਂ ਪਰੇ ਕਿ ਕਿਉਂ ਉਹਦਾ ਮਰਡਰ ਕੀਤਾ।
ਔਰ ਮਰਡਰ ਵੀ ਇੰਨੀ ਬੁਰੀ ਤਰ੍ਹਾਂ ਜਦੋਂ ਉਸਦੇ ਕੋਈ ਆਸ-ਪਾਸ ਨਹੀਂ ਸੀਗਾ, ਔਰ ਅ, ਕਿਸ ਹ- ਹੱਦ ਤੱਕ ਉਹਦੇ ਨਾਲ ਬਰਬਰਤਾ ਕੀਤੀ ਗਈ, ਇਹ ਤਾਂ ਸੋਚ ਕੇ ਵੀ ਡਰ ਲੱਗਦਾ ਹੈ। ਔਰ ਮੈਨੂੰ ਇਹ ਗੱਲ ਅ, ਕਹਿੰਦੇ ਹੋਏ ਵੀ ਸ਼ਰਮ ਆ ਰਹੀ ਹੈ ਕਿ ਵਾਕਈ ਤੁਸੀਂ ਸਹੀ ਕਹਿ ਰਹੇ ਹੋ ਕਿ ਕਿਸੇ ਬੰਦੇ ਨੂੰ ਪ੍ਰਮੋਟ ਨਹੀਂ ਕਰਨਾ ਚਾਹੀਦਾ ਸੀ, ਕਿਉਂਕਿ ਜੇ ਨੌਜਵਾਨ ਬੱਚਾ ਚਲਾ ਗਿਆ ਤਾਂ ਪ੍ਰਮੋਟ ਕਰਕੇ ਮਿਲਿਆ ਕਿਆ ਉਹਨੂੰ?
ਨਹੀਂ ਕਰਨਾ ਚਾਹੀਦਾ। ਕੁਛ ਸਭ ਮਾਂ ਬਾਪ, ਜਿਸ ਬੇਟਾ ਤਾਂ ਸਾਡਾ ਮਰ ਗਿਆ, ਪਰ ਅਸੀਂ ਤਾਂ ਹੁਣ ਤਿਲ ਤਿਲ ਮਰ ਰਹੇ ਹਾਂ ਜਿਹਨਾਂ ਦਾ ਨੌਜਵਾਨ ਬੇਟਾ ਚਲ ਗਿਆ ਔਰ ਉਹਨੂੰ ਧੋਖੇ 'ਚ ਮਾਰਿਆ ਗਿਆ। ਦੋ ਤਿੰਨ ਬੱਚੇ ਲੜਕੇ ਆਏ ਉਹਦੇ ਕੋਲ ਕਿ ਅਸੀਂ ਤੇਰੇ ਫੈਨ ਹੈ, ਅਸੀਂ ਤੇਰੇ ਨਾਲ ਉਹ ਕਰਵਾਉਣੀ ਹੈ, ਸੈਲਫੀ ਲੈਣੀ ਹੈ। ਔਰ ਸੈਲਫੀ ਦੇ ਬਹਾਨੇ ਜਿਸ ਤਰ੍ਹਾਂ ਸੈਲਫੀ ਲੈਂਦੇ ਆ, ਬਾਂਹ ਕੀਤੀ, ਦੂਜੇ ਬੰਦੇ ਨੇ ਉਹਦੇ ਪਰ ਮੂੰਹ ਪਰ ਕੱਪੜਾ ਸੁੱਟ ਦਿੱਤਾ ਔਰ ਉਹਦੇ ਪਿੱਛੇ ਗਰਦਨ 'ਚ ਜਿਹੜੀਆਂ ਗੋਲੀਆਂ ਲੱਗੀਆਂ ਉਹਦੇ, ਔਰ ਉਹ ਮੌਕੇ ਤੇ ਹੀ ਮੌਤ ਹੋ ਗਈ।
ਮੌਤ ਹੋ ਗਈ।
ਔਰ ਦੁੱਖ ਇਸ ਗੱਲ ਦਾ ਹੈ ਕਿ Kabaddi ਦੇ ਉੱਪਰ ਆਰਗੇਨਾਈਜ਼ਰ ਪੈਸਾ ਬਹੁਤ ਖਰਚਦੇ, ਕਿਉਂਕਿ ਉਹ ਵੀ ਚਾਹੁੰਦੇ ਆ ਕਿ ਸਾਡਾ ਜਿਹੜਾ ਪ੍ਰਦੇਸ਼ ਹੈ ਉਹ ਨਸ਼ਾ ਮੁਕਤ ਹੋਵੇ, ਪਰ ਕਿਤੇ ਨਾ ਕਿਤੇ ਸਿਕਿਉਰਿਟੀ ਲੈਪਸ ਤੋਂ ਹੈ।
ਹਾਂ,
ਔਰ ਐਡਾ ਬੜਾ ਹਾਈ ਪ੍ਰੋਫਾਈਲ ਏਰੀਆ, ਥਾਣਾ ਨਜ਼ਦੀਕ, ਉੱਥੇ ਬ- ਸੁਣਨੇ ਤਾਂ ਆ ਰਿਹਾ ਕਿ ਉੱਥੇ ਕਾਫੀ ਹਾਈ ਪ੍ਰੋਫਾਈਲ ਲੋਕ ਬੈਠੇ ਦੇ, ਉਹਦੇ ਬਾਵਜੂਦ ਵੀ ਸਿਕਿਉਰਿਟੀ ਬਿਲਕੁਲ ਕੋਲੈਪਸ ਹੈ ਮੈਂ ਕਹਿ ਸਕਦਾ ਹਾਂ।
ਇਹ ਵੀ ਬਹੁਤ ਬੜੀ ਗੱਲ ਹੈਗੀ ਹੈ ਕਿ ਐਡਾ ਵੱਡਾ ਖੇਡ ਹੋ ਰਿਹਾ ਹੈ, ਐਡੀ ਮਤਲਬ ਪੈਸੇ ਲਗਾਏ ਜਾ ਰਹੇ ਨੇ, ਜਿੱਥੇ ਸਿਕਿਉਰਿਟੀ ਨਾ ਮਾਤਰ ਹੈ ਕਿ ਕੋਈ ਵੀ ਅੰਦਰ ਆਵੇ ਅਸਲੇ ਦੇ ਨਾਲ ਔਰ ਕਿਸੇ ਵੀ ਨੌਜਵਾਨ ਖਿਡਾਰੀ ਨੂੰ ਜਾਂ ਬੰਦੇ ਨੂੰ ਮਾਰ ਕੇ ਚਲਾ ਜਾਵੇ।
ਕੋਈ ਵੀ ਇਸੇ ਗੱਲ ਦੁੱਖ ਆ, ਬੱਚਾ ਤਾਂ ਸਾਡਾ ਮਰ ਗਿਆ। ਔਰ ਸਭ ਤੋਂ ਬੜੀ ਦੁੱਖ ਦੀ ਗੱਲ ਇਹ ਹੈ ਕਿ ਲੋਕਾਂ ਦਾ ਖੂਨ ਪਾਣੀ ਹੋ ਗਿਆ, ਉਹਦਾ ਪਿਸਟਲ ਵੀ ਇੱਕ ਬੰਦਾ ਲੈ ਗਿਆ ਉਹਦੇ ਹੱਥ 'ਚੋਂ ਕੜਾ ਥਾ ਦਸ ਤੋਲੇ ਦਾ, ਉਹ ਵੀ ਖੋਲ੍ਹ ਕੇ ਲੈ ਗਏ। ਅੱਠ ਤੋਲੇ ਦੀ ਚੇਨ ਤੀ, ਉਹ ਵੀ ਲੈ ਗਏ। ਚਲੋ ਸਾਡਾ ਤਾਂ ਬੱਚਾ ਚਲ ਗਿਆ, ਸਾਨੂੰ ਤਾਂ ਅਸੀਂ ਕਿਆ ਲੈਣਾ ਅਗਰ ਸਾਡਾ ਇੰਨਾ ਨੁਕਸਾਨ ਹੋ ਗਿਆ, ਪਰ ਜਿਹੜਾ ਸਾਡਾ ਇਹ ਨੁਕਸਾਨ ਹੋਇਆ ਤਾਂ ਪੂਰਾ ਕਦੇ ਨਹੀਂ ਹੋਏਗਾ, ਨਹੀਂ ਹੋਏਗਾ।
ਨਹੀਂ ਹੋਏਗਾ। ਦੁਨੀਆ ਮਤਲਬੀ ਹੈ, ਖੂ ਸਫੇਦ ਖੂਨ ਜਿਵੇਂ ਤੁਸੀਂ ਕਿਹਾ ਬਿਲਕੁਲ ਸੱਚੀ ਹੋ ਗਿਆ, ਕਿਉਂਕਿ ਜਦੋਂ ਅ, ਮੈਂ ਇੱਕ ਇੰਟਰਵਿਊ ਦੇ ਵਿੱਚ ਇਹ ਵੀ ਦੇਖਿਆ ਸੀ, ਉਹਨਾਂ ਦੇ ਬ੍ਰਦਰ ਕਹਿ ਰਹੇ ਸੀਗੇ ਕਿ ਅਸੀਂ ਚੱਕਣ ਨੂੰ ਕਹਿ ਰਹੇ ਸੀ ਕਿ ਅੰਦਰ ਪਾਓ ਗੱਡੀ 'ਚ, ਔਰ ਲੋਕੀ ਵੀਡੀਓ ਬਣਾ ਰਹੇ ਸੀ ਉਸ ਵੇਲੇ।
ਵੀਡੀਓ ਬਣਾ ਰਹੇ। ਅੱਜ ਕੱਲ੍ਹ ਇਹ ਫੈਸ਼ਨ ਹੋ ਗਿਆ ਕਿ ਕਿਸੇ ਦਾ ਬੱਚਾ ਮਰਦਾ ਹੈ ਤਾਂ ਲੋਕ ਉਹਦੀ ਮਦਦ ਕਰਨ ਦੀ ਬਜਾਏ ਸੈਲਫੀਆਂ ਲੈਣ ਨੂੰ ਔਰ ਵੀਡੀਓ ਬਣਾਉਣ ਨੂੰ ਜ਼ਿਆਦਾ ਮਸ਼ਗੂਲ ਰਹਿੰਦੇ।
ਹੂੰ ਚਾਚਾ ਜੀ, ਤੁਹਾਡਾ ਇੱਕ ਬਹੁਤ ਵਧੀਆ ਰੁਤਬਾ ਹੈ ਤੁਹਾਡਾ, ਬ- ਤੁਸੀਂ ਊਨੇ ਤੋਂ ਸੰਬੰਧ ਰੱਖਦੇ ਹੋ, ਵੱਡੇ ਵੱਡੇ ਲੋਕ ਤੁਹਾਨੂੰ ਜਾਣਦੇ ਨੇ, ਤੁਹਾਡਾ ਆਦਰ ਸਤਿਕਾਰ ਕਰਦੇ ਨੇ।
ਹਾਂਜੀ।
ਥੋੜਾ ਆਪਣੇ ਪਿਛੋਕੜ ਦੇ ਬਾਰੇ ਦੱਸੋ ਕਿ ਕਿ ਊਨੇ ਤੋਂ ਇੱਥੇ ਤੱਕ ਦਾ ਸਫ਼ਰ ਕੋਈ ਸੌਖਾ ਨਹੀਂ ਰਿਹਾ, ਇੱਥੇ ਆ ਕੇ ਬੱਚਾ ਗਵਾ ਲਿਆ।
ਬੇਸਿਕਲੀ ਸਾਡਾ ਜਿਹੜਾ ਪਿੰਡ ਭਬੌਰ ਸਾਹਿਬ, ਮੇਰੇ ਦਾਦਾ ਜੀ ਭਬੌਰ ਰਿਆਸਤ ਦੇ ਰਾਜਾ ਥੇ।
ਅੱਛਾ ਜੀ।
ਫਿਰ ਉਹ ਜਿਹੜੀ ਜਗ੍ਹਾ ਅਸੀਂ ਸਾਡੇ ਘਰੇ ਗੁਰੂ ਗੋਬਿੰਦ ਸਿੰਘ ਰਹੇ ਤੇਰਾਂ ਮਹੀਨੇ ਤੇਰਾਂ ਦਿਨ ਤੇਰਾਂ ਪਲ।
ਅੱਛਾ ਜੀ।
ਉਹ ਫਿਰ ਸਾਡੇ ਫੋਰ ਫਾਦਰ ਆ ਜਿਹੜੀ ਜਗ੍ਹਾ ਉਹ ਭਬੌਰ ਸਾਹਿਬ ਗੁਰਦੁਆਰਾ ਨੂੰ ਜਗ੍ਹਾ ਦੇ ਦਿੱਤੀ। ਉਹ ਤੋਂ ਬਾਅਦ ਅਸੀਂ ਬਨਗੜ੍ਹ ਆ ਗਏ, ਜਿਹੜਾ ਕਿ ਹੁਣ ਹਿਮਾਚਲ ਵਿੱਚ ਹੈ।
ਠੀਕ ਹੈ।
ਤੇ ਇੱਥੇ ਬ੍ਰਦਰ ਮੇਰੇ ਇੱਥੇ ਸੈੱਟ ਹੋ ਗਏ, ਇੱਥੇ ਰਹਿੰਦੇ ਆ। ਮੈਂ ਉੱਥੇ ਭਬੌਰ ਉਹ ਬਨਗੜ੍ਹ ਰਹਿੰਦਾ ਹਿਮਾਚਲ ਉਹਨੇ।
ਲੋਕੀ ਅ, ਬਹੁਤ ਕੁਝ ਬੋਲਦੇ ਨੇ, ਹੈ ਨਾ? ਔਰ ਹੁਣ ਜੇ ਤੁਸੀਂ ਇੱਥੇ ਆਏ ਹੋ, ਇੱਥੇ ਆ ਕੇ ਬੱਚੇ ਨੇ Kabaddi ਸ਼ੁਰੂ ਕੀਤੀ ਹੈ, Kabaddi ਤੋਂ ਨਹੀਂ ਕੁਸ਼ਤੀ ਤੋਂ ਸ਼ੁਰੂ ਹੋਇਆ ਸੀ ਜਿਹੜਾ ਖੇਡ ਦਾ ਸਫ਼ਰ ਹੈ।
ਹਾਂਜੀ ਹਾਂ, ਦਸ ਅੱਠ ਦਸ ਸਾਲ ਤੋਂ ਤਾਂ ਅਹ, ਮਤਲਬ ਬੜੀ ਮਿਹਨਤ ਕੀਤੀ, ਬੜੀ ਸਟਰਗਲ ਕੀਤਾ। ਐਡਾ ਬੜਾ ਪ੍ਰਮੋਟਰ ਬਣਨ ਨੂੰ ਵੀ ਟਾਈਮ ਲੱਗਦਾ, ਟਾਈਮ ਲੱਗਦਾ।
ਟਾਈਮ ਲੱਗਦਾ।
ਔਰ ਇਹਨਾਂ ਔਰ ਇਹਨਾਂ ਹਸਮੁਖ ਥਾ ਜਿਹਦਾ ਕੋਈ ਹਿਸਾਬ ਨਹੀਂ। ਅਸੀਂ ਸੋਚ ਵੀ ਨਹੀਂ ਸਕਦੇ ਤੇ ਉਹਦੇ ਨਾਲ ਇੰਨਾ ਮਾੜਾ ਟ੍ਰੈਜਡੀ ਨਹੀਂ ਹੋ ਜਾਣੀ ਉਹਦੇ ਨਾਲ।
ਬਚਪਨ ਤੋਂ ਹੀ ਖੇਡਾਂ ਦੇ ਵਿੱਚ ਸੀਗਾ ਉਹਨਾਂ ਦਾ ਸ਼ੌਕ?
ਸ਼ੁਰੂ ਦੇ ਸ਼ੌਕ ਥਾ ਉਹਦਾ, ਸ਼ੁਰੂ ਤੇ ਸ਼ੁਰੂ ਤੇ ਹੀ।
ਪਰਿਵਾਰ ਦੇ ਵਿੱਚ ਕੋਈ ਸੀਗਾ ਖੇਡਣ ਖੇਡਾਂ ਦੇ ਵਿੱਚ?
ਨਹੀਂ, ਪਰਿਵਾਰ 'ਚ ਐਸਾ ਕੋਈ ਨਹੀਂ, ਬਸ ਇਹੀ ਸਾਡਾ ਬੱਚਾ ਇੱਕ ਲਾਇਕ ਨਿਕਲਿਆ।
ਕਿਉਂਕਿ ਲੰਬੀ ਕੱਦ ਕਾਠੀ ਤੁਹਾਡੀ ਵੀ ਹੈ, ਉਹਨਾਂ ਦੀ ਵੀ ਸੀ, ਹੈ ਨਾ?
ਬਸ ਮੈਂ ਉਹਨੂੰ ਕਹਿਣਾ, ਪਾਪਾ ਮੈਂ ਤੇਰੇ ਪੁੱਤ ਨੇ ਤੇਰਾ ਨਾਮ ਬਣਾਤਾ, ਬਸ ਇਹੀ ਗੱਲ ਕਰਨੀ ਔਰ ਬਾਕੀ ਹਮ ਨਾਮ ਬਣਾਤਾ।
ਹਾਂ, ਬੰਦੇ ਨੂੰ ਗੱਲਾਂ ਯਾਦ ਰਹਿ ਜਾਂਦੀਆਂ। ਹੌਸਲਾ ਰੱਖੋ ਤੁਸੀਂ।
ਹੌਸਲਾ ਹੀ ਰੱਖਣਾ ਪੈਣਾ ਜੀ, ਹੋਰ ਹੌਸਲੇ ਤੋਂ ਇਲਾਵਾ ਹੈ ਕੁਛ ਨਹੀਂ ਸਾਡੇ।
ਪਰਿਵਾਰ ਕਾਫੀ ਵੱਡਾ ਸੀ ਤੁਹਾਡਾ?
ਹਾਂ, ਸਾਡੇ ਚਾਰ ਭਰਾ, ਇੱਕ ਚਾਰ ਭਰਾ ਸੀ, ਦੋ ਸਿਸਟਰ ਦੀ ਸਿਸਟਰ ਦੀ ਡੈਥ ਹੋ ਗਈ ਸੀ ਪਹਿਲੇ, ਤੇ ਇੱਕ ਸਿਸਟਰ ਹੈ ਜਿਹੜੀ ਹੁਣ ਮਿਲੀ ਦੀ ਸਿਸਟਰ।
ਅੱਛਾ, ਚਾਰ ਭਰਾ ਤੇ ਇੱਕ ਸਿਸਟਰ ਸੀ।
ਦੋ ਸਿਸਟਰ ਦੀ, ਮੇਰੇ ਤੋਂ ਵੱਡੀ ਸਿਸਟਰ ਦੀ ਡੈਥ ਹੋ ਗਈ ਸੀ, ਮੈਰਿਡ ਸੀ ਉਹ।
ਦੋ ਸਿਸਟਰ। ਅੱਛਾ ਜੀ। ਹੂੰ ਹੂੰ ਹੂੰ। ਔਰ ਦੇਖੋ ਕਿ ਸਾਰੇ ਪਰਿਵਾਰ ਤੁਸੀਂ ਇਕੱਠੇ ਰਹਿੰਦੇ ਹੋ, ਇੱਕ ਅ, ਇੱਕ ਬਹੁਤ ਵੱਡੀ ਮਿਸਾਲ ਹੈ।
ਹਾਂਜੀ,
ਇਸ ਵੱਡੇ ਪਰਿ ਛੋ- ਵੱਡੇ ਪਰਿਵਾਰ ਦੇ ਵਿੱਚ ਉਹ ਬੱਚਾ ਨਿਕਲਿਆ ਸੀ, ਚਮਕਿਆ ਸੀ, ਇੱਕ ਸਿਤਾਰਾ ਬਣ ਗਿਆ ਸੀ ਉਹ।
ਕਿਆ ਕਹਿ ਸਕਦੇ ਹਾਂ, ਸਾਡੇ ਭਾਗ ਮਾੜੇ ਤੇ ਕਿੱਡਾ ਬੜਾ ਰੁਤਬਾ ਉਹਨੂੰ ਲਿਆ ਬੱਚੇ ਸਾਡੇ ਨੇ, ਪਰ ਥੋੜ੍ਹੇ ਦਿਨ ਜੋ ਅਸੀਂ ਸੱਠ ਸਾਲ ਦੀ ਉਮਰ 'ਚ ਨਹੀਂ ਕਰ ਸਕਦੇ, ਤੀਹ ਸਾਲ 'ਚ ਉਹ ਨਾਮ ਕਮਾ ਲਿਆ ਆਪਣਾ।
ਪਹਿਲਾਂ ਅ, ਦੱਸ ਸਕਦੇ ਹੋ ਕਿ ਕੁਸ਼ਤੀ ਦੇ ਵਿੱਚ ਕਿਹੜੇ ਟਾਈਮ ਤੋਂ ਸ਼ੁਰੂਆਤ ਕੀਤੀ ਸੀ, ਕਿੰਨੀ ਕੁ ਉਮਰ ਹੋਣੀ ਉਹਨਾਂ ਦੀ?
ਮਤਲਬ ਸਕੂ- ਸਕੂਲ ਟਾਈਮ 'ਚ ਖੇਡਦਾ ਰਿਹਾ, ਉਹਦੇ ਬਾਅਦ ਤਾਂ ਫਿਰ Kabaddi ਵਿੱਚ ਇਹਦਾ ਰੁਝਾਨ ਕਾਫੀ ਹੋ ਗਿਆ, ਤਾਂ Kabaddi ਖੇਡਣੀ ਸ਼ੁਰੂ ਕਰ ਦਿੱਤੀ ਇਹਨੇ।
ਅੱਛਾ ਜੀ। ਠੀਕ ਹੈ।
ਹਾਂ, ਕੁਛ ਮੀਡੀਆ ਵਾਲੇ ਕਹਿ ਰਹੇ ਆ ਜੀ ਇਹਦੀ ਲਵ ਮੈਰਿਜ ਹੋਈ ਆ, ਮੈਂ ਵੀ ਕਲੀਅਰ ਕਰ ਦਿੰਦਾ, ਇਹਦੀ ਲਵ ਮੈਰਿਜ ਨਹੀਂ ਹੋਈ ਸੀ।
ਠੀਕ ਹੈ।
ਤੋ ਇਹਦੀ ਅਰੇਂਜ ਮੈਰਿਜ ਅਸੀਂ ਖੁਦ ਲੜਕੀ ਸਾਡੇ ਮਤਲਬ ਪੇਰੈਂਟਸ ਦੀ ਪਸੰਦ ਦੀ ਲੜਕੀ ਥੀ।
ਠੀਕ ਹੈ।
ਤੇ ਐਸਾ ਕੁਛ ਨਹੀਂ ਕਿ ਇਹਦੀ ਲਵ ਮੈਰਿਜ ਹੋਈ ਥੀ। ਇਹ ਵੀ ਮੀਡੀਆ 'ਚ ਬੜੇ ਚ ਆ ਰਿਹਾ ਕਿ ਇਹਨੇ ਲਵ ਮੈਰਿਜ ਕੀਤੀ, ਲਵ ਮੈਰਿਜ ਹੋਈ, ਐਸਾ ਕੁਛ ਨਹੀਂ ਥਾ।
ਹੂੰ
ਅਰੇਂਜ ਮੈਰਿਜ ਦੀ ਹੋਈ ਔਰ ਬਕਾਇਦਾ ਅਸੀਂ ਵਿਆਹਣ ਗਏ।
ਹੂੰ ਅੱਛਾ, ਤੇ ਉਮਰ ਮਹਿਜ਼ ਤੀਹ ਸਾਲ ਸੀ।
ਉਮਰ ਤੀਹ ਸਾਲ।
ਇਹ ਇਹਨਾਂ ਦੇ ਦਿਮਾਗ 'ਚ ਕਿੱਦਾਂ ਆਇਆ ਕਿ ਨਸ਼ੇ ਦੇ ਵਿੱਚ ਜਿਸ ਤਰ੍ਹਾਂ punjab ਜਾ ਰਿਹਾ ਹੈ ਨਾ, ਤੇ ਮੈਂ Kabaddi ਦੇ ਵਿੱਚ ਬ- ਬੱਚਿਆਂ ਨੂੰ ਲੈ ਕੇ ਆਵਾਂ?
ਕਿਉਂਕਿ ਸਾਡੇ ਪਰਿਵਾਰ 'ਚ ਕੋਈ ਵੀ ਨਸ਼ਾ ਨਹੀਂ ਕਰਦਾ। ਸਾਡੇ ਜਿੰਨੇ ਵੀ ਬੱਚੇ ਆ ਸਾਡੇ ਅਗਲੇ ਇਹਦੇ ਤਾਏ ਚਾਚੇ ਦੇ ਬੱਚੇ, ਕੋਈ ਵੀ ਨਸ਼ਾ ਨਹੀਂ ਕਰਦਾ। ਉਹਦੇ ਸ਼ੁਰੂ ਤੋਂ ਰੁਝਾਨ ਰਿਹਾ, ਗੋਡ ਗਿਫਟ ਕਹਿ ਸਕਦੇ, ਕਿਉਂਕਿ ਜਿੰਨਾ ਛੋਟੀ ਉਮਰ ਵਿੱਚ ਇਹਨਾਂ ਨਾਮ ਕਮਾਉਣਾ, ਕੋਈ ਪਰਮਾਤਮਾ ਵੱਲ ਤੇ ਹੀ ਇਹਨੂੰ।
ਇਹ ਤੁਹਾਡੇ ਸੰਸਕਾਰ ਨੇ, ਤੁਸੀਂ ਅਹ, ਨਸ਼ਿਆਂ ਵੱਲ ਨਹੀਂ ਦੇਖਿਆ ਤੇ ਬੱਚਿਆਂ ਨੇ ਵੀ ਨਹੀਂ ਦੇਖਿਆ।
ਨਹੀਂ ਦੇ ਸਾਡੇ ਦੂਜੇ ਬੱਚੇ ਆ, ਤੁਸੀਂ ਦੇਖਿਆ ਹੁਣ ਉਹ ਵੀ ਨਹੀਂ, ਕੋਈ ਵੀ ਸਾਡਾ ਬੱਚਾ ਨਸ਼ੇ ਵਿੱਚ ਨਹੀਂ ਹੈ।
ਹਾਂਜੀ, ਮਤਲਬ ਖੇਡਾਂ ਦੇ ਵਿੱਚ ਇਹੀ ਬੱਚਾ ਸੀ।
ਹਾਂ, ਖੇਡਾਂ ਵਿੱਚ ਹੀ ਬੱਚਾ ਸੀ ਦੇਖੋ।
ਕਿੰਨੀ ਖੇਡਾਂ ਦੇ ਵਿੱਚ ਖੇਡ ਚੁੱਕੇ ਨੇ, ਇਸ ਤਰ੍ਹਾਂ ਦੀ ਕੋਈ ਕਦੀ ਪ੍ਰੋਬਲਮ ਨਹੀਂ ਆਈ, ਜਦ ਕਿ ਹੁਣ ਕਿਹਾ ਜਾ ਰਿਹਾ ਸਿੱਧੂ ਮੂਸੇਵਾਲੇ ਦੇ ਨਾਮ ਜ- ਨਾਲ ਜੋੜਿਆ ਜਾ ਰਿਹਾ, ਜਦ ਕਿ ਸਿੱਧੂ ਮੂਸੇਵਾਲੇ ਦਾ ਮਸਲਾ ਹੀ ਨਹੀਂ ਕੋਈ ਹੈ।
ਨਹੀਂ, ਕੋਈ ਮਸਲਾ ਨਹੀਂ ਹੈ। ਦੇਖੋ, ਉਹਨਾਂ ਦਾ ਵੀ ਜਵਾਨ ਬੇਟਾ ਮਰਿਆ, ਉਹ ਉਹਨਾਂ ਨੂੰ ਉਹਦੇ ਮ- ਮੂਸੇਵਾਲੇ ਦੇ ਪਿਤਾ ਜੀ ਨੂੰ ਪੁੱਛੋ ਉਹਦੇ ਦਿਲ ਤੇ ਕਿਆ ਬੀਤੀ ਹੈ।
ਹਾਂ
ਤੇ ਸਾਡਾ ਉਹਨਾਂ ਦਾ ਵਿਚਾਰਿਆਂ ਨਾਲ ਕੋਈ ਦੂਰ ਦੂਰ ਤੱਕ ਕੋਈ ਲਿੰਕ ਨਹੀਂ ਹੈ। ਇਹਦਾ ਮਨ ਘੜੰਤ ਗੱਲਾਂ ਕੁਛ ਮੀਡੀਆ ਦੀਆਂ, ਕੁਛ ਜਿੱਦਾਂ ਹੈ ਕਰ ਰਹੇ, ਸਾਡਾ ਐਸਾ ਕੁਛ ਨਹੀਂ ਹੈ। ਅਗਰ ਇਹਦਾ ਕਿਸੇ ਵਿੱਚ ਨਾਮ ਹੁੰਦਾ ਤਾਂ ਇਕੱਲਾ ਕਿਉਂ ਘੁੰਮਦਾ?
ਹਾਂ
ਇਹ ਵੀ ਦੇਖੋ ਨਾ ਜੀ, ਇਕੱਲਾ ਹੀ ਜਾਣਾ, ਇਕੱਲੇ ਨਾ ਆਉਣਾ।
ਹੂੰ
ਪਰ ਐਸ ਪੀ ਸਾਹਿਬ ਨੇ ਵੀ, mohali ਐਸ ਐਸ ਪੀ ਨੇ ਵੀ ਕੱਲ੍ਹ ਉਹ ਕਰ ਦਿੱਤਾ, ਕਲੀਅਰ ਕਰ ਦਿੱਤਾ ਵੀ ਇਹਦਾ ਕਿਸੇ ਵੀ ਉਹ ਉਹ ਨਾਲ ਸੰਬੰਧ ਨਹੀਂ ਹੈ।
ਔਰ ਇਕੱਲਾ ਰਹਿਣ ਕਰਕੇ ਹੀ ਅ, ਲੋਕਾਂ ਨੇ ਇਹ ਫਾਇਦਾ ਚੱਕ ਲਿਆ, ਕਿਉਂਕਿ ਸਿਕਿਉਰਿਟੀ ਦੀ ਲੋੜ ਹੀ ਨਹੀਂ ਸੀ।
ਹਾਂ, ਮਤਲਬ ਭੋਲਾ ਸਿਕਿਉਰਿਟੀ ਲੋੜ ਨਹੀਂ, ਜਦ ਗਲਤ ਕੰਮ ਕੀਤੇ ਨੇ ਸਿਕਿਉਰਿਟੀ ਦੀ ਗੱਲ ਹੋਣੀ।
ਹਾਂ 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 ਹਾਂ
ਜਿਸ ਬੰਦੇ ਨੇ ਗਲਤ ਕੰਮ ਕਰਨਾ ਸਿਕਿਉਰਿਟੀ ਲੋੜ ਉਹਨੂੰ ਹੋਣੀ, ਇਹਨੂੰ ਤਾਂ ਸਿਕਿਉਰਿਟੀ ਜ਼ਰੂਰਤ ਹੀ ਨਹੀਂ ਸੀ।
ਹਾਂ ਸਿਕਿਉਰਿਟੀ ਦੀ ਜ਼ਰੂਰਤ ਹੀ ਨਹੀਂ ਸੀ।
ਹਾਂਜੀ,
ਹਾਂ, ਤੇ ਘਰ ਦੇ ਵਿੱਚ ਹੁਣ ਕਿੰਨੇ ਅ, ਜੀ ਨੇ ਉਹਨਾਂ ਦੇ, ਮਤਲਬ ਬ੍ਰਦਰ ਇੱਕ ਹੈ ਹੋਰ?
ਇੱਕ ਛੋਟਾ ਬ੍ਰਦਰ ਹੈ ਜੀ, ਇੱਕ ਸਿਸਟਰ ਹੈ, ਉਹ ਬਾਹਰ ਹੈ, ਮੈਰਿਡ ਹੈ, ਹੋਈ ਤਾਂ ਵੱਡੀ ਤੀ ਉਹ।
ਹਾਂ, ਅੱਛਾ ਜੀ, ਠੀਕ ਹੈ।
ਹਾਂਜੀ, ਉਸ ਦਿਨ ਉਹ ਜਿਸ ਦਿਨ ਇਹਦੀ ਡੈਥ ਹੋਈ ਉਸ ਦਿਨ ਉਹ ਬਾਹਰ ਜਾ ਰਹੀ ਸੀ, ਸਮਾਨ ਵੀ ਗੱਡੀ 'ਚ ਰੱਖ ਲਿਆ ਤਾ।
ਅੱਛਾ,
ਤੇ ਜਿੱਦਾਂ ਪਤਾ ਲੱਗਿਆ ਫਿਰ ਨਹੀਂ ਗਈ।
ਇਹ ਘਾਟਾ ਤਾਂ ਕਦੇ ਨਹੀਂ ਪੂਰਾ ਹੋ ਸਕਦਾ।
ਸਾਰੀ ਉਮਰ ਨਹੀਂ ਜੀ ਹੋਣਾ, ਸਾਰੀ ਉਮਰ ਨਹੀਂ।
ਉਹਨਾਂ ਦੇ ਬਾਰੇ ਕੁਝ ਹੋਰ ਗੱਲਾਂ ਕਰਨਾ ਚਾਹੋਗੇ ਕਿ?
ਬੜਾ ਮਿਲਣਸਾਰ ਤਾ ਜੀ, ਬੜਾ ਖੁਸ਼ ਮਿਜਾਜ ਤਾ, ਹੱਸਦੇ ਰਹਿਣਾ ਹਮੇਸ਼ਾ ਉਹਨੇ, ਹਮੇਸ਼ਾ ਉਹਦੇ ਕਦੇ ਉਹਦੇ ਚਿਹਰੇ 'ਤੇ ਸ਼ਿਕਨ ਦੇਖੀ ਨਹੀਂ ਅਸੀਂ, ਮੁਸਕਰਾਉਂਦਾ ਰਹਿੰਦਾ ਹਮੇਸ਼ਾ ਹਮੇਸ਼ਾ ਹੀ।
ਹੂੰ ਹੂੰ ਹੂੰ
ਜਿਹੜਾ ਉਹਨੂੰ ਇੱਕ ਵਾਰੀ ਮਿਲ ਜਾਂਦਾ ਤਾ ਨਾ, ਉਹ ਚਾਹੁੰਦਾ ਕਿ ਮੈਂ ਬਾਰ-ਬਾਰ ਉਹਨੂੰ ਮਿਲਾਂ, ਮਤਲਬ ਇੰਨਾ ਉਹਦੀ।
ਹੂੰ ਮਾਤਾ ਜੀ ਇਹਨਾਂ ਦੇ ਠੀਕ ਨੇ?
ਜਿਹਦਾ ਜਵਾਨ ਪੁੱਤ ਮਰ ਗਿਆ, ਕਿੰਨੇ ਕੁ ਠੀਕ ਹੈ, ਬਸ ਰੋਈ ਜਾਂਦੀ ਹੈ, ਤਿੰਨ ਦਿਨ ਹੋ ਗਏ, ਚਾਰ ਦਿਨ। ਵਾਈਫ ਵੀ ਉਹਦਾ ਵੀ ਬੁਰਾ ਹਾਲ ਹੈ, ਮਦਰ ਦਾ ਵੀ ਬੁਰਾ ਹਾਲ ਹੈ।
ਹੂੰ। ਮਨ ਨੂੰ ਤਸੱਲੀ ਦੇਣ ਵਾਲੀ ਹੈ ਕਿ ਆਉਣ ਵਾਲੇ ਟਾਈਮ ਦੇ ਅੰਦਰ ਇੱਦਾਂ ਹੀ ਕਹਿੰਦੇ ਨਾ, ਰੱਬ ਦਾ ਭਾਣਾ ਹੈ, ਟਾਈਮ ਕੱਟਣਾ ਪੈਣਾ ਸਾਨੂੰ, ਹੈ ਨਾ? ਬਿਨਾਂ ਤਾਂ ਇੱਦਾਂ ਕੱਟਿਆ ਵੀ ਨਹੀਂ ਜਾਣਾ, ਕਿਉਂਕਿ ਪਰਮਾਤਮਾ ਦੀ ਰਜ਼ਾ ਦੇ ਵਿੱਚ ਰਾਜ਼ੀ ਰ- ਰਹੋਗੇ ਤਾਂ ਹੀ ਜਾ ਕੇ ਵਕਤ ਕੱਟਿਆ ਜਾਣਾ।
ਚਲੋ ਹੁਣ ਸਭ ਤੋਂ ਜਿਸ ਜਿਹਨੇ ਪਾਈ ਹੈ ਉਹੀ ਸਾਨੂੰ ਹੌਸਲਾ ਦੇਗਾ, ਹੌਸਲਾ ਦੇਗਾ।
ਹੌਸਲਾ ਦੇਗਾ।
ਤਾਂ ਸਾਨੂੰ ਤਾਂ ਸਾਨੂੰ ਤਾਂ ਸਾਰੀ ਉਮਰ ਦੇ ਲਈ ਹੋ ਗਿਆ ਨਾ ਜੀ, ਸਾਰੀ ਉਮਰ।
ਹੂੰ ਹੂੰ ਹੂੰ। ਤੁਸੀਂ ਸਰਕਾਰ ਤੋਂ ਕੀ ਮੰਗ ਚਾਹੁੰਦੇ ਹੋ? ਕਿਉਂਕਿ ਦੇਖੋ, ਐਡੀ ਵੱਡੀ ਜਿਹੜੀ ਅ, ਭਾਣਾ ਵਰਤ ਗਿਆ, ਇੱਕ ਬੱਚਾ ਚਲਾ ਗਿਆ, ਉਹ ਵਾਪਸ ਨਹੀਂ ਆ ਸਕਦਾ, ਲੇਕਿਨ ਸਿਕਿਉਰਿਟੀ ਹੋਣੀ ਚਾਹੀਦੀ ਹੈ ਖੇਡਾਂ ਦੇ ਵਿੱਚ, ਹੋਰ ਨੌਜਵਾਨ ਬੱਚੇ ਨਾ ਜਾਣ।
ਦੇਖੋ, ਅਗਰ punjab ਨੂੰ ਨਸ਼ਾ ਮੁਕਤ ਕਰਨਾ ਹੈ, ਬੱਚੇ ਜਿੰਨੇ ਖੇਡਾਂ ਵਿੱਚ ਜਾਣਗੇ ਤਾਂ ਜਾ ਕੇ punjab ਨਸ਼ਾ ਮੁਕਤ ਹੋਏਗਾ। ਔਰ ਜਿਹੜੇ ਬੱਚੇ Kabaddi ਖੇਡ ਰਹੇ ਆ ਜਾਂ ਕਿਸੇ ਵੀ ਗੇਮ 'ਚ ਖੇਡ ਰਹੇ ਆ, ਉਹਦੀ ਪ੍ਰੋਪਰ ਸਿਕਿਉਰਿਟੀ ਹੋਣੀ ਚਾਹੀਦੀ ਬੱਚਿਆਂ ਦੀ। ਕੋਈ ਵੀ ਜਿਹੜਾ ਵੀ ਬੱਚਾ ਖੇਡ ਰਿਹਾ, ਕਿਸੇ ਵੀ, ਚਾਹੇ ਉਹ Kabaddi ਦਾ ਪਲੇਅਰ ਹੈ, ਚਾਹੇ ਹਾਕੀ ਦਾ, ਉਹਨਾਂ ਸਾਰੇ ਬੱਚਿਆਂ ਨੂੰ ਸਿਕਿਉਰਿਟੀ ਚਾਹੀਦੀ। ਜਿੱਥੇ ਵੀ ਕੋਈ ਇੱਦਾਂ ਦਾ ਛ- ਮੇਲਾ ਲੱਗਦਾ ਹੈ, ਉੱਥੇ ਪਹਿਲਾਂ ਸਿਕਿਉਰਿਟੀ ਹੋਵੇ, ਉਹਦੇ ਬਾਅਦ ਪਰਮਿਸ਼ਨ ਦੇਣੀ ਚਾਹੀਦੀ, ਕਿਉਂਕਿ ਜੋ ਸਾਡੇ ਨਾਲ ਹੋਇਆ ਉਹ ਕਿਸੇ ਹੋਰ ਦੇ ਨਾਲ ਨਾ ਹੋਵੇ।
ਇੱਦਾਂ ਨਾ ਹੋਵੇ।
ਬਸ ਇਹ ਸਾਡੀ ਸਰਕਾਰ ਦੇ ਅੱਗੇ ਅਪੀਲ ਹੈ।
ਹੂੰ। ਨੌਜਵਾਨ ਬੱਚਾ ਜਾਣਾ, ਇਹ ਦੁੱਖ ਸਾਰੀ ਜ਼ਿੰਦਗੀ ਦਾ, ਕਿਉਂਕਿ ਜਦੋਂ ਜਦੋਂ ਮੌਕਾ ਆਏਗਾ, ਕੋਈ ਖੁਸ਼ੀ ਦਾ, ਕੋਈ ਗਮੀ ਦਾ, ਬੱਚਾ ਯਾਦ ਆਏਗਾ। ਜਾਣ ਵਾਲਾ ਚਲਾ ਗਿਆ, ਦੁੱਖ ਮਾਂ-ਬਾਪ ਦੇ ਪੱਲੇ ਬੰਨ੍ਹ ਗਿਆ। ਜ਼ਰੂਰ ਸਰਕਾਰ ਦੇ ਨਾਲ ਗੁਹਾਰਿਸ਼ ਵੀ ਕਰਨਾ ਚਾਹਾਂਗੇ ਕਿ ਜੇਕਰ ਖੇਡਾਂ ਨੂੰ ਪ੍ਰਮੋਟ ਕਰਨਾ ਹੈ ਤਾਂ ਬੱਚਿਆਂ ਦੀ ਸੁਰੱਖਿਆ ਵੀ ਜ਼ਰੂਰੀ ਹੈ। ਜੇ ਬੱਚੇ ਸੁਰੱਖਿਅਤ ਨਹੀਂ ਹੈ ਤਾਂ ਉਹ ਖੇਡਾਂ ਵੱਲ ਜਾਣਗੇ ਨਹੀਂ, ਉਹ ਨਸ਼ੇ ਵੱਲ ਜਾਣਗੇ। ਔਰ ਨਸ਼ਾ ਵੀ ਇੱਕ ਸਭ ਤੋਂ ਵੱਡੀ ਸਮੱਸਿਆ ਹੈ punjab ਦੀ, ਜਿਸ ਨੂੰ ਘੱਟ ਕਰਨ ਵਾਸਤੇ ਇੱਦਾਂ ਦੇ ਪ੍ਰਮੋਟਰਸ, ਇੱਦਾਂ ਦੇ ਖਿਡਾਰੀ ਹੋਰ ਬੱਚਿਆਂ ਨੂੰ ਖੇਡਾਂ ਦੇ ਨਾਲ ਜੋੜਦੇ ਨੇ। ਗੱਲਬਾਤ ਕਰ ਰਹੇ ਸੀ ਚਾਚਾ ਜੀ ਦੇ ਨਾਲ, ਤੇ ਚਾਚਾ ਜੀ, ਅਸੀਂ ਹੌਸਲਾ ਦੇ ਸਕਦੇ ਹਾਂ, ਅਸੀਂ ਤੁਹਾਡੇ ਦੁੱਖ ਨੂੰ ਘੱਟ ਨਹੀਂ ਕਰ ਸਕਦੇ।
ਠੀਕ ਠੀਕ ਹੈ।
ਆਪਣਾ ਧਿਆਨ ਰੱਖੋ ਤੁਸੀਂ।
ਓਕੇ।